ਸ੍ਰੀ ਮਹਲਾ ਚੌਥਾ, ਘਰ ਪਹਿਲਾ, ਚੌਪਦੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਹੀਅਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰੇ ਮਾਥਾ। ਜਨਮ ਜਨਮ ਕੇ ਕਿਲਬਿਖ ਦੁਖ ਉਤਰੇ, ਗੁਰ ਨਾਮ ਦੀਓ ਰਿਨ ਲਾਥਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਛਿਆਨਵੇਂ ਤੇ ਸ਼ੋਭਨੀਕ ਜੈ ਸ੍ਰੀ ਰਾਘਵ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਜੋ ਪਹਿਲੇ ਘਰ ਵਿੱਚ ਗਾਉਣ ਦੀ ਹਦਾਇਤ ਹੈ, ਚਾਰ ਬੰਦਾਂ ਵਾਲਾ ਹੈ। ਅਕਾਲ ਪੁਰਖ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਮੰਗਲ ਗਾ ਕੇ ਆਪਣੇ ਹੀ ਦਰ ਤੋਂ ਅੰਮ੍ਰਿਤ ਵੇਲੇ ਦਾ ਮਹਾਰਾਜ ਆਪਾਂ ਨੂੰ ਹੁਕਮ ਬਖਸ਼ਿਸ਼ ਕਰਦੇ ਹਨ ਕਿ ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਕੀਮਤੀ ਰਤਨਾਂ ਵਰਗਾ ਆ ਵਸੇਗਾ ਜੇ ਗੁਰੂ ਤੋਂ ਸਿਰ ਤੇ ਹੱਥ ਰਖਵਾ ਲਵੋਗੇ। ਜੇ ਗੁਰੂ ਨੇ ਹੱਥ ਰੱਖ ਦਿੱਤਾ ਸਿਰ ਤੇ, ਫਿਰ ਇੱਕ ਜਨਮ ਕੀ ਸਾਰਿਆਂ ਜਨਮਾਂ ਦੇ ਪਾਪ, ਦੁੱਖ, ਕਲੇਸ਼, ਦਰਦ ਦੂਰ ਹੋ ਜਾਣਗੇ। ਗੁਰੂ ਦਾ ਨਾਮ, ਪਰਮੇਸ਼ਰ ਦਾ ਨਾਮ ਏਡਾ ਮਹਾਨ ਹੈ ਕਿ ਜਿਸ ਨੂੰ ਮਿਲ ਜਾਵੇ ਉਹ ਕਰਜ਼ਾ ਮੁਕਤ ਹੋ ਜਾਂਦਾ ਹੈ। ਮੇਰੇ ਮਨ ਭਜ ਰਾਮ ਨਾਮ ਸਭ ਅਰਥਾ, ਗੁਰ ਪੂਰੈ ਹਰ ਨਾਮ ਦਿਰੜਾਇਆ, ਬਿਨ ਨਾਵੇ ਜੀਵਨ ਬਿਰਥਾ ਰਹਾਉ। ਹੇ ਮੇਰੇ ਮਨ, ਪਰਮੇਸ਼ਰ ਦਾ ਨਾਮ ਸਿਮਰਿਆ ਕਰ, ਉਸਦੇ ਵਿਧੀ ਵਿਧਾਨ ਨੂੰ ਮੰਨ, ਉਹਦੇ ਅਨੁਸਾਰ ਚੱਲ। ਗੁਰੂ ਨੇ ਜਿਸ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਪੱਕਾ ਕਰ ਦਿੱਤਾ, ਜਿਹੜੇ ਉਸ ਨੂੰ ਪਾ ਗਏ ਉਹਨਾਂ ਦਾ ਜੀਵਨ ਸਫਲ ਹੋ ਜਾਵੇਗਾ। ਪਰਮੇਸ਼ਰ ਦਾ ਨਾਮ ਜਿਨ੍ਹਾਂ ਨੇ ਨਹੀਂ ਮਾਣਿਆ, ਨਹੀਂ ਪ੍ਰਾਪਤ ਕੀਤਾ, ਉਹਨਾਂ ਦਾ ਜੀਵਨ ਅਜਾਈਂ ਚਲੇ ਜਾਏਗਾ। ਬਿਨ ਗੁਰ ਮੂੜ ਪਏ ਹੈ ਮਨ ਮੁਖ, ਤੇ ਮੋਹ ਮਾਇਆ ਨਿਤ ਫਾਥਾ। ਤਿਨ ਸਾਧੂ ਚਰਨ ਨ ਸੇਵੇ ਕਬਹੂ, ਤਿਨ ਸਭ ਜਨਮ ਅਕਾਥਾ। ਗੁਰੂ ਦਾ ਹੁਕਮ ਮੰਨਣ ਤੋਂ ਬਗੈਰ ਅਸੀਂ ਮੂਰਖ ਹੋਏ ਰਹਿੰਦੇ ਹਾਂ, ਮਨ ਪਿੱਛੇ ਤੁਰਦੇ ਹਾਂ, ਰੋਜ਼ ਮਾਇਆ ਵਿੱਚ ਹੋਰ ਦੇ ਹੋਰ ਫਸੀ ਜਾਂਦੇ ਹਾਂ। ਜਿਨ੍ਹਾਂ ਨੇ ਪਰਮੇਸ਼ਰ ਦੇ ਗੁਰੂ ਦੇ ਦੱਸੇ ਹੋਏ ਰਾਹ ਦੇ ਉੱਤੇ ਪੈਰ ਨਹੀਂ ਧਰੇ, ਉਹ ਪੈਂਡਾ ਉਹਨਾਂ ਦਾ ਮੁੱਕੇਗਾ ਨਹੀਂ, ਉਹਨਾਂ ਦਾ ਸਾਰਾ ਜਨਮ ਅਜਾਈਂ ਚਲੇ ਜਾਏਗਾ। ਜਿਨ ਸਾਧੂ ਚਰਨ ਸਾਧ ਪਗ ਸੇਵੇ, ਤਿਨ ਸਫਲਿਓ ਜਨਮ ਸਨਾਥਾ। ਮੋਹ ਕੋ ਕੀਜੈ ਦਾਸ ਦਾਸ ਦਾਸਨ ਕੋ, ਹਰ ਦਇਆ ਧਾਰ ਜਗਨਨਾਥਾ। ਜਿਹੜੇ ਗੁਰੂ ਦੇ ਦੱਸੇ ਹੋਏ ਰਾਹ ਤੇ ਤੁਰਦੇ ਹਨ, ਉਹਨਾਂ ਦਾ ਜਨਮ ਸਫਲ ਹੋ ਜਾਂਦਾ ਹੈ, ਕਾਮਯਾਬ ਹੋ ਜਾਂਦਾ, ਉਹ ਪਾਸ ਹੋ ਜਾਂਦੇ ਹਨ। ਮਹਾਰਾਜ ਹੁਕਮ ਕਰਦੇ, ਕਰੋ ਅਰਦਾਸ, ਹੇ ਵਾਹਿਗੁਰੂ ਜੀ, ਮੈਨੂੰ ਆਪਣੇ ਦਾਸਾਂ ਦੇ ਦਾਸ ਦਾ ਦਾਸ ਬਣਾ ਲਓ, ਹੇ ਪ੍ਰਿਥਵੀ ਦੇ ਮਾਲਕ ਜੀ, ਮੇਰੇ ਉੱਤੇ ਦਇਆ ਕਰੋ। ਹਮ ਅੰਧੁਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਮਾਰਗ ਪੰਥਾ। ਹਮ ਅੰਧੁਲੇ ਕੋ ਗੁਰ ਅੰਚਲ ਦੀਜੈ, ਜਨ ਨਾਨਕ ਚਲਹਿ ਮਿਲੰਥਾ।
ਆਪਾਂ ਸਾਰੇ ਜੀਵ ਪਰਮੇਸ਼ਰ ਦੇ ਗਿਆਨ ਤੋਂ ਸੱਖਣੇ ਹਾਂ, ਅੰਨ੍ਹੇ ਹਾਂ, ਕੋਈ ਜੀਵਨ ਜਾਚ ਨਹੀਂ ਹੈ। ਅਸੀਂ ਪਰਮੇਸ਼ਰ ਦੇ ਦੱਸੇ ਹੋਏ ਰਾਹ ਤੇ ਕਿਵੇਂ ਚੱਲ ਸਕਦੇ ਹਾਂ? ਕਰੋ ਅਰਦਾਸ ਕਿ ਹੇ ਵਾਹਿਗੁਰੂ ਜੀ, ਸਾਨੂੰ ਅੰਨ੍ਹਿਆਂ ਨੂੰ ਧੰਨ ਗੁਰੂ ਨਾਨਕ ਦੇਵ ਜੀ ਆਪਣਾ ਪੱਲਾ ਫੜਾ ਲਓ, ਤੁਹਾਡੇ ਪੱਲੇ ਲਾ ਕੇ ਅਸੀਂ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਏ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਜਾਓ ਗੁਰਮੰਤਰ ਦਾ ਜਾਪ ਕਰੀਏ, ਗੁਰੂ ਤਰੁੱਠ ਪੈਣਾ। ਵਾਹਿਗੁਰੂ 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 ਵਾਹਿਗੁਰੂ।